ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਸਾਨੂੰ ਪਤਾ ਹੀ ਹੈ ਕਿ ਮਾਰਕੀਟ ਆ ਜਿਹੜੀ ਕੈਲਗਰੀ ਦੀ, ਉਹ ਕਾਫੀ ਹੱਦ ਤੱਕ ਸਲੋ ਹੋ ਰਹੀ ਆ। ਅ, ਜਿੰਨੇ ਵੀ ਅ, ਨਵੀਆਂ ਆਪਣੀਆਂ ਆ ਰਹੇ ਆ ਡਾਟਾ, ਜਿੰਨਾ ਵੀ ਉਹ ਸਾਰਾ ਸ਼ੋਅ ਕਰ ਰਿਹਾ ਕਿ ਮਾਰਕੀਟ ਨੂੰ ਕਾਫੀ ਜ਼ਿਆਦਾ ਫਰਕ ਪਿਆ ਹੋਇਆ। ਤੇ ਉਹਦੇ ਨਾਲ ਨਾਲ ਅਸੀਂ ਵੀ ਅ, ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਆਪਣੇ ਬਾਇਰਸ ਤੇ ਸੈਲਰਸ ਨੂੰ ਨਾਲ ਦੀ ਨਾਲ ਜਾਣਕਾਰੀ ਦੇਈ ਜਾਈਏ ਕਿ ਉਹ ਤਾਂ ਕਿ ਉਹ ਇੱਕ ਵਧੀਆ ਅ, ਜਾਣਕਾਰੀ ਨਾਲ ਭਰਪੂਰ ਇੱਕ ਫੈਸਲਾ ਲੈ ਸਕਣ ਕਿ ਹਾਂਜੀ, ਸਾਡੇ ਵਾਸਤੇ ਕੀ ਵਧੀਆ। ਜਿਵੇਂ ਤੁਹਾਨੂੰ ਯਾਦ ਹੀ ਹੈ ਵੀ ਪਿਛਲੀ ਵੀਡੀਓ 'ਚ ਵੀ ਅਸੀਂ ਸੈਲਰਸ ਨੂੰ ਇਹ ਕਿਹਾ ਸੀ ਕਿ ਜੇ ਤੁਸੀਂ ਘਰ ਵੇਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਪ੍ਰਾਈਸ ਦੀਆਂ ਐਡਜਸਟਮੈਂਟਸ ਕਰਨੀਆਂ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਨੇ। ਤੇ ਉਹ ਜਿਹੜੀਆਂ ਹੁਣ ਜਿੰਨੀਆਂ ਵੀ ਅਸੀਂ ਨਿਊਜ਼ ਵਗੈਰਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹਨਾਂ ਦੇ ਵਿੱਚ ਵੀ ਬ- ਇਹ ਇਹ ਜਿਹੜੀ ਹੁੰਦੀ ਆ ਜ਼ਿਆਦਾਤਰ ਇਹ ਜਾਣਕਾਰੀ, ਉਹ ਸਾਡੇ ਨਾਲ ਸਹਿਮਤ ਹੁੰਦੀ ਹੈ ਕਿ ਹਾਂਜੀ, ਇਹ ਇਹ ਕੰਮ ਕਰਨ ਦੀ ਤੁਹਾਨੂੰ ਕਾਫੀ ਜ਼ਿਆਦਾ ਜ਼ਰੂਰਤ ਹੈ। ਤੇ ਉਹਦੇ 'ਚ ਹੁਣ ਅ, ਜਿਹੜੀ ਅਸੀਂ ਤੁਹਾਡੇ ਨਾਲ ਇਹ ਗ੍ਰਾਫ ਇੱਥੇ ਸ਼ੇਅਰ ਕਰ ਰਹੇ ਹਾਂ, ਇਹਦੇ 'ਚ ਅ, ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੈਲਗਰੀ ਦੇ ਵਿੱਚ ਜਿਹੜੀ ਘਰ ਵੇਚਣ ਨੂੰ ਸਭ ਤੋਂ ਜ਼ਿਆਦਾ ਦਿਨ ਲੱਗ ਰਹੇ ਨੇ। ਜੇ ਆਪਾਂ ਗੱਲ ਕਰੀਏ ਕਨ- ਅ, ਜਿਹੜੇ ਪੱਛਮੀ ਅ, ਕੈਨੇਡਾ ਦੇ ਸ਼ਹਿਰ ਨੇ, ਉਹਨਾਂ ਦੇ ਨਾਲ ਆਪਾਂ ਇਹਦਾ ਅਮ, ਅ, ਦੇਖੀਏ ਮਿਲਾ ਕੇ, ਕੁੱਲ ਮਿਲਾ ਕੇ, ਤਾਂ ਦੇਖਿਆ ਜਾਂਦਾ ਵੀ ਕੈਲਗਰੀ ਹੈ ਜਿਹੜਾ ਸਭ ਤੋਂ ਜ਼ਿਆਦਾ ਇਹਦੇ ਵਿੱਚ ਵ- ਸਮਾਂ ਲੱਗ ਰਿਹਾ। ਸਮਾਂ ਨ, ਬਾਕੀਆਂ ਦੇ ਵਿੱਚ, ਜਿਵੇਂ ਵਿਕਟੋਰੀਆ ਦੇ ਵਿੱਚ ਇਹਦੇ ਨਾਲੋਂ ਜ਼ਿਆਦਾ ਲੱਗ ਰਿਹਾ, ਪਰ ਜਿਹੜਾ ਜੰਪ ਆ ਕਿ ਘਰ ਕਿੰਨਾ ਕੁ ਟਾਈਮ ਵਿਕਣ ਨੂੰ ਲੱਗ ਲਾ ਰਿਹਾ ਵਾ, ਤਾਂ ਉਹ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਕੈਲਗਰੀ ਦੇ ਵਿੱਚ ਉਹ ਪਚੱਤਰ ਪਰਸੈਂਟ ਦਾ ਫਰਕ ਪੈ ਚੁੱਕਾ ਪਿਛਲੇ ਸਾਲ ਦੇ ਮੁਕਾਬਲੇ, ਅ, ਜਦ ਕਿ ਵੈਨਕੂਵਰ ਦੇ ਵਿੱਚ ਵੀ ਕਾਫੀ ਜ਼ਿਆਦਾ ਫਰਕ ਪਿਆ ਵਾ, ਅ, ਐਡਮਿੰਟਨ ਦੇ ਵਿੱਚ ਬਹੁਤ ਥੋੜਾ ਫਰਕ ਪਿਆ ਵਾ, ਪਰ ਪਿਆ ਜ਼ਰੂਰ ਹੈਗਾ। ਤੇ ਪਰ ਇਹ ਜਿਹੜੀ ਚੀਜ਼ ਆ, ਉਹਦੇ 'ਚ ਜਿਵੇਂ ਅਸੀਂ ਕਾਫੀ ਅ, ਸਮੇਂ ਤੋਂ ਤੁਹਾਨੂੰ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਕਿ ਜੀ ਵੀ, ਅ, ਤੁਹਾਨੂੰ ਪ੍ਰਾਈਸ ਦੀਆਂ ਐਡਜਸਟਮੈਂਟਾਂ ਦਾ ਕਰਨਾ ਬਹੁਤ ਜ਼ਰੂਰੀ ਆ। ਤੇ ਆਪਾਂ ਜਿਉਂ-ਜਿਉਂ ਇਸ ਖਬਰ ਦੇ ਥਰੂ ਜਾਵਾਂਗੇ ਤਾਂ ਤੁਹਾਨੂੰ ਪਤਾ ਲੱਗਦਾ ਰਹੂਗਾ ਵੀ ਅਸੀਂ ਇਹ ਕਿਉਂ ਕਹਿ ਰਹੇ ਹਾਂ। ਤੇ ਇਹਦੇ ਵਿੱਚ ਅਸੀਂ ਕੁਛ ਕੁ ਅਸੀਂ ਅ, ਜਿਹੜੀਆਂ ਆਪਣੇ ਇੱਕ ਪੰਜਾਬੀ ਜਿੰਨੇ ਵੀ ਅ, ਸੁਭਾਅ ਦੇ ਅਸੀਂ ਹੈਗੇ ਹਾਂ ਕਿ ਅਸੀਂ ਫੋਨ ਦੇ ਉੱਪਰ ਕਈ ਵਾਰੀ ਗੱਲਾਂ ਕਰ ਕਰਕੇ ਕੁਛ ਗੱਲਾਂ ਨੂੰ ਆਪਾਂ ਗਾਂਹ ਦੀ ਗਾਂਹ ਕਰ ਰਹੇ ਰਹੇ ਹੁੰਦੇ ਹਾਂ ਕਿ ਕਿੰਨਾ ਜਿਨ੍ਹਾਂ ਦੇ ਵਿੱਚ ਸੱਚਾਈ ਇੰਨੀ ਜ਼ਿਆਦਾ ਨਹੀਂ ਹੁੰਦੀ। ਤੇ ਪਰ ਜਿਵੇਂ ਹੁਣ ਮਾਰਕੀਟ ਆ, ਉਹਦਾ ਤਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਕਾਫੀ ਜ਼ਿਆਦਾ ਫਰਕ ਪਿਆ ਹੋਇਆ, ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਇਹ ਚੀਜ਼ ਦਾ ਜ਼ਰੂਰ ਪਤਾ ਹੋਵੇ। ਇਹਦੇ ਨਾਲ ਨਾਲ ਅ, ਜਿਹੜੀ ਦੂਜੀ ਚੀਜ਼ ਦੀ ਅ, ਜਾਣਕਾਰੀ ਤੁਹਾਨੂੰ ਰੱਖਣ ਦੀ ਜ਼ਰੂਰਤ ਆ, ਉਹ ਇਹ ਆ ਕਿ ਅ, ਜਿਹੜੇ ਦਿਨ ਤਾਂ ਜਿਹੜੇ ਵੱਧ ਲੱਗ ਹੀ ਰਹੇ ਨੇ ਕੈਲਗਰੀ ਦੇ ਵਿੱਚ, ਪਰ ਨਾਲ ਦੀ ਨਾਲ ਜਿਹੜੀ ਪ੍ਰਾਈਸ ਦੀ ਐਡਜਸਟਮੈਂਟ ਆ ਕੈਲਗਰੀ ਦੇ ਵਿੱਚ, ਉਹ ਵੀ ਕਾਫੀ ਜ਼ਿਆਦਾ ਵਾਰ ਕਰਨੀ ਪੈਂਦੀ ਹੈ ਤਾਂ ਕਿ ਜਿਹੜੀ ਪ੍ਰਾਪਰਟੀ ਆ ਉਹ ਵਿਕ ਸਕੇ। ਤੇ ਦੂਜੀ ਗੱਲ ਇਹ ਵੀ ਆ ਕਿ ਜਿਵੇਂ ਪਿਛਲੇ ਸਾਲ ਤਾਂ ਜਿਹੜੀਆਂ ਸਾਡੀਆਂ ਲਿਸਟਿੰਗਸ ਸੀਗੀਆਂ, ਉਹ ਵਾਪਸ ਮਾਰਕੀਟ ਦੇ ਵਿੱਚ ਦਸ ਪਰਸੈਂਟ ਤੋਂ ਘੱਟ ਹੀ ਆ ਰਹੀਆਂ ਸੀਗੀਆਂ, ਪਰ ਇਸ ਸਾਲ ਉਹ ਜਿਹੜੀਆਂ ਲਿਸਟਿੰਗਸ ਨੇ ਜਾਂ ਐਕਸਪਾਇਰ ਹੋਈਆਂ ਜਾਂ ਕੁਝ ਹੋਰ ਨੇ, ਉਹਨਾਂ ਨੇ ਵੀ ਕਾਫੀ ਜੰਪ ਕਰਕੇ ਛੱਬੀ ਪਰਸੈਂਟ ਤੋਂ ਉੱਪਰ ਉਹ ਵਾਪਸ ਆ ਰਹੀਆਂ ਨੇ ਮਾਰਕੀਟ ਦੇ ਵਿੱਚ। ਤੇ ਮਾਰਕੀਟ ਦੇ ਵਿੱਚ ਇਨਵੈਂਟੋਰੀ ਵੀ ਬਹੁਤ ਜ਼ਿਆਦਾ ਵਧੀ ਹੋਈ ਆ। ਤੇ ਜਿਹੜੇ ਕੋਈ ਬਾਇਰਸ ਨੇ, ਉਹਨਾਂ ਵਾਸਤੇ ਚੰਗੀ ਨਿਊਜ਼ ਆ ਕਿ ਉਹਨਾਂ ਵਾਸਤੇ ਹੁਣ ਜਿਵੇਂ ਉਹਨਾਂ ਨੂੰ ਘਰ ਜਿਹੜਾ ਕੋਈ ਵਧੀਆ ਦੇਖ ਕੇ ਲੈਣ ਲਈ ਵਧੀਆ ਮੌਕਾ ਹੈਗਾ।
ਪਰ ਜਿਵੇਂ ਪ੍ਰਾਈਸਾਂ ਨੂੰ ਐਡਜਸਟ ਕਰਨ ਦੀ ਹੋਣ ਹਲੇ ਹੋ ਵੀ ਰਹੀਆਂ ਨੇ, ਪਰ ਇਹਦੇ 'ਚ ਇਹ ਹੁੰਦਾ ਕਿ ਦੇਖਣਾ ਪੈਂਦਾ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਕੀਮਤ ਦੇ ਉੱਪਰ ਘਰ ਕਿੱਥੇ ਮਿਲ ਸਕਦਾ, ਕਿਵੇਂ ਮਿਲ ਸਕਦਾ। ਉਹ ਥੋੜਾ ਟਾਈਮ ਨਾਲ ਹੁੰਦੀ ਹੈ ਸਾਰੀ ਸਟੱਡੀ, ਕਿਵੇਂ ਹੁੰਦਾ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ। ਅੱਛਾ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ ਕਿ ਸਾਡੀ ਜਿਹੜੀ ਪੰਜਾਬੀ ਕਮਿਊਨਿਟੀ ਆ, ਉਹਦੇ ਵਿੱਚ ਖਾਸ ਕਰਕੇ ਕਈ ਵਾਰੀ ਮਿੱਥ ਬਣ ਜਾਂਦੀ ਹੈ ਜੀ, ਕੈਨੇਡਾ ਛੱਡ ਕੇ ਜਾ ਰਹੇ ਨੇ ਲੋਕ ਤੇ ਅਲਬਰਟਾ ਵੀ ਛੱਡ ਕੇ ਜਾ ਰਹੇ ਨੇ, ਇੱਥੇ ਤਾਂ ਕੰਮ ਹੀ ਹੈ ਨਹੀਂਗਾ। ਤੇ ਅਸੀਂ ਤੁਹਾਡੇ ਨਾਲ ਇੱਕ ਜਾਣਕਾਰੀ ਬੜੀ ਵਧੀਆ ਸ਼ੇਅਰ ਕਰਨ ਲੱਗੇ ਆ। ਸਟੈਟਸ ਕੈਨੇਡਾ ਦੀ ਉਹ ਹੈਗੀ ਆ, ਸਾਰਾ ਡਾਟਾ ਇਕੱਠਾ ਕੀਤਾ ਹੋਇਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਅਲਬਰਟਾ ਦੇ ਵਿੱਚ ਠੰਡ ਪੈਂਦੀ ਹੁੰਦੀ ਹੈ ਜਨਵਰੀ ਫਰਵਰੀ ਮਹੀਨੇ ਦੇ ਵਿੱਚ, ਜਨਵਰੀ, ਫਰਵਰੀ, ਮਾਰਚ। ਉਹਨਾਂ ਦਿਨਾਂ 'ਚ ਇੱਥੇ ਬਹੁਤ ਲੋਕ ਘੱਟ ਮੂਵ ਹੁੰਦੇ ਆ। ਉਹਨਾਂ ਉਹ ਹਰੇਕ ਨੂੰ ਹੁੰਦਾ ਕਿ ਵੀ ਇੰਨੀ ਠੰਡ 'ਚ ਉੱਥੇ ਕੀ ਜਾਣਾ, ਠੰਡ 'ਚ ਕੰਮਕਾਰ ਵੀ ਘੱਟ ਹੁੰਦੇ ਨੇ। ਪਰ ਦੋ ਹਜ਼ਾਰ ਪੱਚੀ ਦੇ ਵਿੱਚ ਅਲਬਰਟਾ ਦੇ ਵਿੱਚ ਜਿਹੜਾ ਪਹਿਲਾ ਚੌਥਾਈ ਹਿੱਸਾ ਸੀਗਾ, ਕੁਆਟਰ ਸੀਗਾ ਜਿਹੜਾ ਜਨਵਰੀ, ਫਰਵਰੀ ਤੇ ਮਾਰਚ ਦੇ ਮਹੀਨੇ ਦਾ, ਉਹਦੇ ਵਿੱਚ ਕੁੱਲ ਮਿਲਾ ਕੇ ਸਾਡੇ ਇੱਥੇ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਬੰਦਾ ਨਵਾਂ ਆਇਆ। ਜਿਵੇਂ ਮੈਂ ਤੁਹਾਨੂੰ ਇਸ ਕਰਕੇ ਇਹ ਜਾਣਕਾਰੀ ਸ਼ੇਅਰ ਕਰ ਰਿਹਾ ਕਿਉਂਕਿ ਇਹਦੇ ਜਿਹੜੇ ਗਾਹਾਂ ਕਨਸੀਕੁਐਂਸਸ ਹੈਗੇ ਨੇ, ਜਾਂ ਕਹਿ ਲਓ ਇਹਦਾ ਜਿਹੜਾ ਗਾਹਾਂ ਨਤੀਜਾ ਨਿਕਲਣਾ, ਉਹ ਇਹੀ ਆ ਕਿ ਇਹਨਾਂ ਲੋਕਾਂ ਨੇ ਵੀ ਘਰਾਂ ਦੇ ਵਿੱਚ ਹੌਲੀ ਹੌਲੀ ਰਹਿਣਾ। ਪਰ ਪਹਿਲੇ ਇੱਕ ਜਿਹੜਾ ਚੌਥਾਈ ਹਿੱਸਾ ਸੀ ਸਾਲ ਦਾ, ਉਹਦੇ ਵਿੱਚ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਬੰਦਾ ਅਲਬਰਟਾ ਦੇ ਵਿੱਚ ਆਇਆ। ਤੇ ਉਹਦੇ ਵਿੱਚ ਹੋਇਆ ਕਿਵੇਂ ਕਿ ਹੁਣ ਕਈ ਬੰਦੇ ਕਹਿਣਗੇ ਜੀ ਵੀ ਇੱਥੇ ਬੰਦੇ ਛੱਡ ਕੇ ਇੰਨੇ ਜਾ ਰਹੇ ਨੇ, ਤੁਸੀਂ ਕਿਵੇਂ ਕਹਿ ਰਹੇ ਹੋ ਕਿ ਇਦਾਂ ਹੋ ਰਿਹਾ? ਤਾਂ ਉਹ ਮੈਂ ਤੁਹਾਨੂੰ ਇਹ ਦੱਸਦਾ ਵੀ ਛੱਡ ਕੇ ਵੀਹ ਜਾ ਰਹੇ ਨੇ। ਕੁੱਲ ਮਿਲਾ ਕੇ ਜਿਹੜੇ ਆਪਾਂ ਗੱਲ ਕਰੀਏ, ਤੁਹਾਨੂੰ ਦੋ ਅਲੱਗ-ਅਲੱਗ ਅਸੀਂ ਗ੍ਰਾਫ ਦਿਖਾਉਂਦੇ ਆ ਇੱਥੇ। ਇਹਨਾਂ ਦੇ ਵਿੱਚ ਇੱਕ ਤਾਂ ਹੈਗੇ ਨੇ ਜਿਹੜਾ ਗ੍ਰਾਫ ਆ, ਉਹਦੇ ਵਿੱਚ ਹੈਗੇ ਆਪਣੇ ਜਿਹੜੇ ਬਾਕੀ ਦੇ ਪ੍ਰੋਵਿੰਸਸ ਤੋਂ ਅਲਬਰਟਾ ਦੇ ਵਿੱਚ ਲੋਕ ਮੂਵ ਹੋ ਕੇ ਆ ਰਹੇ ਨੇ, ਵੀ ਕਿਹੜੇ ਪ੍ਰੋਵਿੰਸ ਤੋਂ ਕਿੰਨੇ ਕੁ ਆ ਰਹੇ ਨੇ। ਤੇ ਦੂਜਾ ਹੈਗਾ ਮੈਪ, ਉਹ ਹੈਗਾ ਇੰਟਰਨੈਸ਼ਨਲ ਇਮੀਗ੍ਰੇਸ਼ਨ ਦਾ। ਆਪਾਂ ਇਹਦੇ 'ਚ ਪਹਿਲੇ ਦੀ ਗੱਲ ਕਰਦੇ ਹਾਂ ਤਾਂ ਪਹਿਲੇ ਦੇ ਵਿੱਚ ਇਹ ਹੈ ਕਿ ਤੁਸੀਂ ਦੇਖੋਗੇ ਕਿ ਅੰਟਾਰੀਓ ਜਾਂ B C ਤੋਂ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਮੂਵ ਹੋ ਕੇ ਆਏ। ਉਹਨਾਂ ਦੇ ਵਿੱਚੋਂ ਇੱਕੀ ਹਜ਼ਾਰ ਤਿੰਨ ਸੌ ਪੈਂਤੀ ਮਤਲਬ ਬੰਦੇ ਇੱਥੇ ਅਲਬਰਟਾ ਦੇ ਵਿੱਚ ਆਏ, ਜਿਨ੍ਹਾਂ ਦੇ ਵਿੱਚੋਂ ਚੌਦਾਂ ਹਜ਼ਾਰ ਬਾਅਦ ਦੇ ਵਿੱਚ ਚੌਦਾਂ ਹਜ਼ਾਰ ਇੱਕ ਸੌ ਉਣਾਹਠ ਬੰਦਾ ਇੱਥੋਂ ਮੂਵ ਬਾਹਰ ਹੋਇਆ। ਪਰ ਕੁੱਲ ਮਿਲਾ ਕੇ ਅਸੀਂ ਉਦੋਂ ਇਹਦੇ ਵਿੱਚ ਗੇਨ ਕੀਤਾ ਸੱਤ ਹਜ਼ਾਰ ਇੱਕ ਸੌ ਛਿਹੱਤਰ ਬੰਦਾ, ਜਿਹਨੂੰ ਨੈਟ ਗੇਨ ਕਹਿ ਦਿੰਦੇ ਆਪਾਂ, ਸੱਤ ਹਜ਼ਾਰ ਇੱਕ ਸੌ ਛਿਹੱਤਰ ਬੰਦਾ। ਤੇ ਇਹ ਇਹ ਤਾਂ ਹੈ ਜਿਹੜੇ ਬਾਕੀ ਦੇ ਪ੍ਰੋਵਿੰਸਸ ਦੇ ਵਿੱਚੋਂ ਅਲਬਰਟਾ ਦੇ ਵਿੱਚ ਲੋਕ ਆਏ ਪਹਿਲੇ ਚੌਥਾਈ ਹਿੱਸੇ ਦੇ ਵਿੱਚ। ਪਰ ਹੁਣ ਇਹਦੇ 'ਚ ਤੁਸੀਂ ਦੇਖੋਗੇ ਕਿ ਇਸ ਗ੍ਰਾਫ ਦੇ ਵਿੱਚ ਤੁਸੀਂ ਕਿ ਜ਼ਿਆਦਾਤਰ ਸਮੇਂ ਦੇ ਵਿੱਚ ਅਸੀਂ ਕਾਫੀ ਜ਼ਿਆਦਾ ਲੋਕਾਂ ਨੂੰ ਇੱਥੇ ਗੇਨ ਕੀਤਾ, ਹੋਰਾਂ ਪ੍ਰੋਵਿੰਸਸ ਤੋਂ ਜ਼ਿਆਦਾਤਰ ਲੋਕ ਇੱਥੇ ਆਏ। ਕੁਝ ਕੁ ਸਮਾਂ ਵਿੱਚ ਇਹੋ ਜਿਹਾ ਸੀ ਜਿਹਦੇ ਵਿੱਚ ਲੋਕ ਇੱਥੋਂ ਬਾਹਰ ਮੂਵ ਹੋਏ, ਤੁਸੀਂ ਉਹ ਵੀ ਦੇਖ ਸਕਦੇ ਹੋ, ਪਰ ਉਹ ਬਹੁਤ ਘੱਟ ਵਾਰੀ ਆ। ਤੇ ਪਰ ਹੁਣ ਆਪਾਂ ਗੱਲ ਕਰਦੇ ਹਾਂ ਇੰਟਰਨੈਸ਼ਨਲ ਇਮੀਗ੍ਰੇਸ਼ਨ ਦੀ। ਹੁਣ ਇੰਟਰਨੈਸ਼ਨਲ ਇਮੀਗ੍ਰੇਸ਼ਨ ਵੀ ਤੁਹਾਨੂੰ ਪਤਾ ਹੀ ਹੈ ਵੀ ਇਮੀਗ੍ਰੇਸ਼ਨ ਕਾਫੀ ਜ਼ਿਆਦਾ ਸਲੋ ਹੋਈ ਹੋਈ ਆ। ਆਉਣ ਵਾਲੇ ਸਮੇਂ 'ਚ ਆਪਾਂ ਦੇਖਾਂਗੇ ਵੀ ਇਹਦੇ ਕੀ ਨੰਬਰ ਆਉਂਦੇ ਨੇ। ਪਰ ਉਹਦੀ ਵੀ ਜਿਹੜੀ ਨੈਟ ਗੇਨ ਹੈ ਸੀ ਅਲਬਰਟਾ ਵਾਸਤੇ ਪਹਿਲੇ ਚੌਥਾਈ ਹਿੱਸੇ ਦੇ ਵਿੱਚ, ਉਹ ਦਸ ਹਜ਼ਾਰ ਦੋ ਸੌ ਅਠਾਹਠ ਬੰਦਾ ਸੀ।
ਸੋ ਦਸ ਹਜ਼ਾਰ ਦੋ ਸੌ ਅਠਾਹਠ ਬੰਦਾ ਇਮੀਗ੍ਰੇਸ਼ਨ ਦਾ ਕਰਕੇ ਇੱਥੇ ਆਇਆ ਤੇ ਸੱਤ ਹਜ਼ਾਰ ਇੱਕ ਸੌ ਛਿਹੱਤਰ ਦੂਸਰੇ ਪ੍ਰੋਵਿੰਸਸ ਤੋਂ ਆਇਆ। ਕੁੱਲ ਮਿਲਾ ਕੇ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਬੰਦੇ ਇੱਥੇ ਆਏ। ਮੈਂ ਕਿਉਂ ਜ਼ਿਕਰ ਕਰ ਰਿਹਾ ਇਸ ਗੱਲ ਦਾ? ਉਸ ਇਸ ਲਈ ਜ਼ਰੂਰੀ ਕਰ ਰਿਹਾ ਕਿ ਜਿਵੇਂ ਮੰਨਦੇ ਹਾਂ ਅੱਜ ਇਕਨੋਮੀ ਸਲੋ ਆ ਤੇ ਉਹ ਬਾਕੀ ਅ, ਕੰਮਾਂ ਕਾਰਾਂ ਦੀ ਕਾਫੀ ਜ਼ਿਆਦਾ ਫਰਕ ਪਿਆ ਹੋਇਆ। ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ ਜਿਤਨੇ ਵੀ ਹੁਣ ਕੰਮਕਾਰ ਨੇ, ਉਹਨਾਂ ਦੇ ਉੱਤੇ ਕਾਫੀ ਅਸਰ ਪੈ ਰਿਹਾ, ਟੈਰਿਫਸ ਦਾ ਕਰਕੇ ਕਾਫੀ ਅਸਰ ਪੈ ਰਿਹਾ। ਜਿਹੜੀ ਉਹ ਟੈਰਿਫਸ ਦਾ ਕਰਕੇ ਅ, ਜਿੰਨੀ ਵੀ ਆਪਾਂ ਅਨਸਰਟਨਟੀ ਕਹਿ ਦਿੰਦੇ ਆ, ਉਹਦੇ ਤੇ ਕਰਕੇ ਕਾਫੀ ਜ਼ਿਆਦਾ ਅਸਰ ਪੈ ਰਿਹਾ। ਪਰ ਹੁਣ ਜਿੰਨੇ ਲੋਕ ਇੱਥੇ ਆਏ ਹੋਏ ਨੇ, ਉਹਨਾਂ ਨੇ ਕਿਤੇ ਨਾ ਕਿਤੇ ਤਾਂ ਆ ਕੇ ਘਰਾਂ ਦੇ ਵਿੱਚ ਲੈ ਲੈ ਕੇ ਰਹਿਣਾ ਤੇ ਉਹ ਤੁਹਾਨੂੰ ਪਤਾ ਹੀ ਹੈ ਵੀ ਹੌਲੀ ਹੌਲੀ ਇਹ ਚੀਜ਼ਾਂ ਦਾ ਫਰਕ ਆ ਜਿਹੜਾ ਫਿਊਚਰ ਦੇ ਵਿੱਚ ਪਊਗਾ ਹੀ ਪਊਗਾ। ਇਹ ਮੈਂ ਕਿਉਂ ਜਾਣਕਾਰੀ ਸ਼ੇਅਰ ਕਰਦਾ? ਜਿਵੇਂ ਤੁਹਾਨੂੰ ਦੱਸਿਆ ਵੀ ਅੱਗੇ ਵੀ ਮੈਂ ਸੋਚਦਾ ਹੁੰਦਾ ਵੀ ਇੱਕ ਤਾਂ ਗੋਰਿਆਂ ਦਾ ਡਾਟਾ ਜਿਹੜਾ ਕਿ ਉਹ ਪੂਰਾ ਤਿਆਰ ਕਰਦੇ ਨੇ, ਕੱਲੀ ਕੱਲੀ ਚੀਜ਼ ਦਾ ਪਤਾ, ਕੱਲੇ ਕੱਲੇ ਬੰਦੇ ਦਾ ਪਤਾ, ਤੇ ਦੂਜਾ ਹੈਗਾ ਸਾਡਾ ਦੇਸੀ ਡਾਟਾ ਜਿਹਦੇ 'ਚ ਅਸੀਂ ਕਹਿੰਦੇ ਹਾਂ, ਲੈ ਜੀ ਮਰ ਗਏ ਤੇ ਕੈਨੇਡਾ ਛੱਡ ਗਏ ਲੋਕ, ਹੁਣ ਤਾਂ ਇੱਥੇ ਕੋਈ ਰਿਹਾ ਹੀ ਨਹੀਂ। ਤੇ ਇਹਦੇ 'ਚ ਇਹ ਕੰਪੇਅਰ ਕਰਨਾ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਜ਼ਿਆਦਾਤਰ ਗੱਲਾਂ ਸੁਣਨ ਦੀ ਬਜਾਏ ਜੇ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਬੈਂਕ ਆਫ ਕੈਨੇਡਾ ਦੀ ਕਿ ਬੈਂਕ ਆਫ ਕੈਨੇਡਾ ਨੇ ਸਤਾਰਾਂ ਤਰੀਕ ਨੂੰ ਅਨਾਉਂਸਮੈਂਟ ਕਰਨੀ ਆ ਕਿ ਇੰਟਰਸਟ ਰੇਟ ਕਿੱਧਰ ਨੂੰ ਜਾਣਗੇ। ਅੱਛਾ, ਹੁਣ ਇਹਦੇ 'ਚ ਕੀ ਆ ਕਿ ਜਿਵੇਂ ਸਾਨੂੰ ਪਤਾ ਹੀ ਹੈ ਵੀ ਇੱਕ ਤਾਂ ਅ, ਜਿਹੜੀ ਸੀਗੀ ਆਪਣੇ ਇਕਨੋਮੀ ਸ਼ਰਿੰਕ ਹੋਈ ਸਾਡੀ ਇੱਕ ਪੁਆਇੰਟ ਛੇ ਪਰਸੈਂਟ ਦੇ ਨਾਲ ਅ, ਦੂਜੇ ਕੁਆਟਰ ਦੇ ਵਿੱਚ, ਉਹ ਇੱਕ ਬਹੁਤ ਵੱਡੀ ਗੱਲ ਆ ਤੇ ਬੈਂਕ ਆਫ ਕੈਨੇਡਾ ਨੇ ਉਹਦਾ ਵੀ ਖਿਆਲ ਰੱਖਣਾ। ਦੂਸਰੀ ਚੀਜ਼ ਆ ਜਿਹੜੀ ਬੈਂਕ ਆਫ ਕੈਨੇਡਾ ਨੇ ਸਤਾਰਾਂ ਤਰੀਕ ਨੂੰ ਅਨਾਉਂਸ ਕਰਨਾ ਵਾ, ਮੇਰਾ ਖਿਆਲ ਪੰਦਰਾਂ ਜਾਂ ਸੋਲਾਂ ਦੇ ਨੇੜੇ ਤੇੜ ਉਹਨਾਂ ਨੂੰ ਇਨਫਲੇਸ਼ਨ ਦੇ ਨੰਬਰ ਵੀ ਮਿਲ ਜਾਣੇ, ਮਹਿੰਗਾਈ ਦੀ ਦਰ ਦੇ ਨੰਬਰ ਵੀ ਮਿਲ ਜਾਣਗੇ। ਜੇਕਰ ਉਹਨਾਂ ਦੋਨਾਂ ਫੈਸਲਿਆਂ ਤੋਂ ਦੇਖਣ ਨੂੰ ਜਿੰਨਾ ਕੁ ਲੱਗ ਰਿਹਾ ਕਿ ਬੈਂਕ ਆਫ ਕੈਨੇਡਾ ਦੇ ਜਿਹੜੇ ਇੰਟਰਸਟ ਰੇਟ ਨੂੰ ਪੁਆਇੰਟ ਦੋ ਪੰਜ ਘਟਾਉਣ ਦੇ ਚਾਂਸਸ ਨੇ ਜਿਹੜੇ, ਉਹ ਤਕਰੀਬਨ ਹੁਣ ਅੱਸੀ ਪਰਸੈਂਟ ਟੱਪ ਚੁੱਕੇ ਆ। ਤੇ ਅ, ਪਰ ਅਗੇਨ ਹਲੇ ਜਿਹੜੀ ਮਹਿੰਗਾਈ ਦੀ ਦਰ ਦਾ ਡਾਟਾ ਆਊਗਾ, ਉਹਨੂੰ ਵੀ ਉਹ ਕੰਸੀਡਰ ਕਰਨਗੇ ਕਿ ਇਹ ਫੈਸਲੇ ਤੋਂ ਅਸੀਂ ਕਿੱਧਰ ਨੂੰ ਜਾਣਾ ਵਾ। ਪਰ ਇਹ ਜਿਵੇਂ ਹੁਣ ਬੈਂਕਾਂ ਵੀ ਹਲੇ ਆਪਣੇ ਰੇਟਸ ਨੂੰ ਹੋਲਡ ਕਰੀ ਫਿਰਦੀਆਂ ਨੇ, ਪਰ ਇਹਦਾ ਜਿਹੜਾ ਅ, ਕੁੱਲ ਮਿਲਾ ਕੇ ਕਾਫੀ ਲੋਕਾਂ ਜਿਹੜੇ ਵੇਟ ਕਰ ਰਹੇ ਨੇ, ਜਿਨ੍ਹਾਂ ਦੀਆਂ ਵੇਰੀਏਬਲ ਮਾਰਗੇਜਸ ਹੈਗੀਆਂ, ਕਿ ਇੰਟਰਸਟ ਰੇਟ ਥੱਲੇ ਨੂੰ ਆਉਣ, ਜਾਂ ਜਿਨ੍ਹਾਂ ਨੇ ਰੀਨਿਊ ਕਰਾਉਣੀ ਆ ਮਾਰਗੇਜ, ਉਹਨਾਂ ਵਾਸਤੇ ਵੀ ਬੜੀ ਵਧੀਆ ਚੀਜ਼ ਆ ਕਿ ਇੰਟਰਸਟ ਰੇਟ ਥੱਲੇ ਨੂੰ ਆਊਗਾ। ਪਰ ਇੱਥੇ ਮੈਂ ਇੱਕ ਗੱਲ ਦਾ ਜ਼ਰੂਰ ਤੁਹਾਨੂੰ ਜ਼ਿਕਰ ਕਰ ਦੇਣਾ ਚਾਹੁੰਦਾ, ਮੈਨੂੰ ਵੀ ਪੱਚੀ ਸਾਲ ਹੋ ਗਏ ਨੇ ਕੈਨੇਡਾ ਦੇ ਵਿੱਚ ਰਹਿੰਦੇ ਨੂੰ, ਕਿ ਜ਼ਿਆਦਾਤਰ ਵਾਰੀ ਜਿਹੜੇ ਇਹ ਇੰਟਰਸਟ ਰੇਟ ਨੇ ਅੱਜ ਤੱਕ ਅੱਜ ਕੱਲ੍ਹ ਦੇ, ਇਹ ਨਾਰਮਲ ਨੇ। ਜਿਹੜੇ ਅਸੀਂ ਹਿਸਟੋਰੀਕਲੀ ਇਤਿਹਾਸਕ ਤੌਰ ਤੇ ਘੱਟ ਇੰਟਰਸਟ ਰੇਟਾਂ ਤੋਂ ਉੱਪਰ ਆਏ ਆ ਤਾਂ ਸਾਨੂੰ ਲੱਗਦਾ ਵੀ ਜੀ ਇੰਟਰਸਟ ਰੇਟ ਵਧੇ ਹੋਏ ਨੇ। ਜਿਹੜੇ ਇੰਟਰਸਟ ਰੇਟ ਅਸੀਂ ਕੋਵਿਡ ਦੇ ਦੌਰਾਨ ਦੇਖੇ, ਉਹ ਕੈਨੇਡਾ ਦੀ ਹਿਸਟਰੀ ਦੇ ਵਿੱਚ ਪਹਿਲਾਂ ਕਦੇ ਵੀ ਅਵੇਲੇਬਲ ਨਹੀਂ ਸੀ। ਇਸ ਚੀਜ਼ ਨੂੰ ਜ਼ਰੂਰ ਦਿਮਾਗ 'ਚ ਰੱਖਿਆ ਕਰੋ ਤਾਂ ਕਿ ਬੰਦੇ ਨੂੰ ਪਤਾ ਲੱਗਦਾ ਰਹੇ ਵੀ ਜੀ ਹਾਂਜੀ ਕਿੱਥੇ ਕੁ ਕੀ ਚੀਜ਼ ਨਾਰਮਲ ਆ। ਤੇ ਜਿਹੜੇ ਇਹ ਹੁਣ ਚਾਂਸਸ ਨੇ ਬੈਂਕ ਆਫ ਕੈਨੇਡਾ ਦੇ, ਉਹ ਕਾਫੀ ਜ਼ਿਆਦਾ ਫਰਕ ਪਿਆ ਹੋਇਆ, ਅ, ਵੱਧ ਗਏ ਨੇ ਪਹਿਲਾਂ ਨਾਲੋਂ ਅ, ਕਿ ਪੁਆਇੰਟ ਦੋ ਪੰਜ ਦੇ ਨੇੜੇ ਜਿਹੜੀ ਘਟਾਉਣ ਦੇ ਉਹਨਾਂ ਦੇ ਚਾਂਸਸ ਕਾਫੀ ਜ਼ਿਆਦਾ ਵੱਧ ਚੁੱਕੇ ਨੇ। ਬਾਕੀ ਆਪਾਂ ਸਤਾਰਾਂ ਤਰੀਕ ਨੂੰ ਜ਼ਰੂਰ ਦੇਖਾਂਗੇ ਕਿ ਕਿਵੇਂ ਤੇ ਕਿੱਧਰ ਨੂੰ ਗੱਲ ਜਾਂਦੀ ਹੈ।
ਹੁਣ ਆਪਾਂ ਗੱਲ ਕਰਦੇ ਹਾਂ ਬੈਂਕਾਂ ਦੀ। ਬੈਂਕਾਂ ਜਿਹੜੀਆਂ ਨੇ ਉਹ ਹਲੇ ਇੰਟਰਸਟ ਰੇਟ ਦੇਖਣਗੀਆਂ ਕਿੱਦਾਂ ਆ ਕਿ ਅ, ਆਪਣੇ ਅਮ, ਸ- ਅ, ਸਤਾਰਾਂ ਤਰੀਕ ਨੂੰ bank of Canada the announcement ਤੋਂ ਬਾਅਦ, ਪਰ ਹਲੇ ਦੀ ਉਹ ਚਾਰ ਤੋਂ ਲੈ ਕੇ ਸਾਢੇ ਚਾਰ ਪਰਸੈਂਟ ਦੇ ਵਿੱਚ ਵਿੱਚ ਅ, ਦੇ ਰਹੀਆਂ ਨੇ ਅ, ਅ, ਵਿਆਜ ਦੇ ਉੱਪਰ ਮੌਰਗੇਜਸ ਨੂੰ। ਤੇ ਉਹ ਮੌਰਗੇਜਸ ਜਿਵੇਂ ਕਈਆਂ ਦਾ ਮਤਲਬ ਕੈਸ਼ ਬੈਕ ਆਫਰ ਵੀ ਹੈਗੀ ਆ, ਉਹਦਾ ਵੀ ਜ਼ਰੂਰ ਖਿਆਲ ਰੱਖਿਓ। ਤੇ ਬਾਕੀ ਜਦੋਂ ਵੀ ਇਹ ਹੁਣ ਚੇਂਜ ਹੋਊਗੀ ਤਾਂ ਉਸ ਤੋਂ ਬਾਅਦ ਵੀ ਆਪਾਂ ਦੇਖਾਂਗੇ ਕਿ ਬੈਂਕਾਂ ਕਿਵੇਂ ਇਹਨੂੰ ਐਡਜਸਟ ਕਰਦੀਆਂ ਨੇ। ਪਰ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਿਓ, ਮਾਰਗੇਜ ਲੈਣੀ ਵੀ ਹੁਣ ਇੰਨੀ ਸੌਖੀ ਨਹੀਂ ਰਹੀ। ਬੈਂਕਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਅ, ਚੇਤੰਨ ਨੇ, ਉਹਨਾਂ ਨੂੰ ਹੈ ਕਿ ਅਸੀਂ ਕਿਸੇ ਨੂੰ, ਹਰੇਕ ਨੂੰ ਵੀ ਮਾਰਗੇਜ ਨਾ ਦਈਏ ਕਿਉਂਕਿ ਇਕਨੋਮੀ ਥੋੜ੍ਹੀ ਸਲੋ ਆ ਤੇ ਉਹ ਕਈ ਵਾਰੀ ਅ, ਜਿਹੜਾ ਕਹਿ ਲਓ ਵੀ ਕਾਗਜ਼ ਅ, ਕਾਰ ਕਾਗਜ਼ੀ ਕਾਰਵਾਈ ਆ, ਉਹਦੇ ਤੇ ਵੀ ਕਾਫੀ ਟਾਈਮ ਲਾਉਂਦੇ ਆ। ਤੇ ਦੂਜਾ ਕਈ ਵਾਰੀ ਉਹ ਤੁਹਾਡੇ ਤੋਂ ਹੋ ਸਕਦਾ ਕਿ ਪੰਜ ਪਰਸੈਂਟ ਜਾਂ ਦਸ ਪਰਸੈਂਟ ਤੋਂ ਵੀ ਜ਼ਿਆਦਾ ਅ, ਕਹਿਣ ਵੀ ਤੁਸੀਂ ਡਾਊਨ ਪੇਮੈਂਟ ਪਾਓ ਤਾਂ ਤੁਹਾਨੂੰ ਅਪਰੂਵਲ ਮਿਲੇਗੀ। ਇਸ ਗੱਲ ਦਾ ਵੀ ਜ਼ਰੂਰ ਖਿਆਲ ਰੱਖਿਓ, ਘਰ ਲੈਣ ਤੋਂ ਪਹਿਲਾਂ ਬੈਂਕ ਦੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਆ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਕਿੰਨੇ ਕੁ ਦਾ ਘਰ ਲੈ ਸਕਦੇ ਹੋ। ਤੇ ਇੱਥੇ ਇਹ ਵੀ ਗੱਲ ਦਾ ਜ਼ਿਕਰ ਜ਼ਰੂਰ ਬਣਦਾ ਕਿ ਅੱਜ ਕੱਲ੍ਹ ਹੁਣ ਆਫਰਸ ਵੀ ਬੜੀਆਂ ਵਧੀਆ ਆ ਰਹੀਆਂ ਨੇ ਚਾਰੇ ਪਾਸਿਓਂ, ਬਿਲਡਰਸ ਵੀ ਬੜੀਆਂ ਵਧੀਆ ਆਫਰਸ ਦੇ ਰਹੇ ਨੇ, ਅ, ਕਈਆਂ ਥਾਵਾਂ ਦੇ ਉੱਪਰ ਸਵੀਟ ਤੱਕ ਵੀ ਬਣਾ ਕੇ ਦੇ ਰਹੇ ਨੇ। ਅਗਰ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਚਾਹੀਦੀ ਹੋਈ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀਕਲੀ ਨੰਬਰਸ ਦੀ। ਅ, ਜਿਵੇਂ ਸਾਨੂੰ ਪਤਾ ਹੀ ਹੈ ਵੀ ਮਾਰਕੀਟ ਕਾਫੀ ਹੱਦ ਤੱਕ ਹੁਣ ਐਡਜਸਟ ਹੋ ਰਹੀ ਆ ਤੇ ਇਨਵੈਂਟਰੀ ਕਾਫੀ ਜ਼ਿਆਦਾ ਵੱਧ ਰਹੀ ਆ। ਜਦੋਂ ਮੈਂ ਕੱਲ੍ਹ ਨੰਬਰਸ ਦੇਖ ਰਿਹਾ ਸੀ, ਕੱਲ੍ਹ ਨਵੀਆਂ ਲਿਸਟਿੰਗਾਂ, ਜਿਵੇਂ ਖਾਸ ਕਰਕੇ ਵੀਰਵਾਰ ਨੂੰ ਤੇ ਸ਼ੁੱਕਰਵਾਰ ਨੂੰ ਬਹੁਤ ਜ਼ਿਆਦਾ ਨਵੀਆਂ ਲਿਸਟਿੰਗਸ ਆਉਂਦੀਆਂ ਨੇ। ਅ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਡਾ ਸਿਸਟਮ ਨਾਲ ਦੀ ਨਾਲ ਅਪਡੇਟ ਹੋਈ ਜਾਂਦਾ ਤੇ ਉਹਦੇ ਵਿੱਚ ਉਹ ਹਜ਼ਾਰ ਤੋਂ ਉੱਪਰ ਨਵੀਆਂ ਲਿਸਟਿੰਗ ਸ਼ੋਅ ਕਰ ਰਿਹਾ ਸੀਗਾ ਪਿਛਲੇ ਇੱਕ ਹਫ਼ਤੇ ਦੀਆਂ। ਪਰ ਅੱਜ ਇਹ ਨੰਬਰ ਥੋੜ੍ਹਾ ਜਿਹਾ ਥੱਲੇ ਆਇਆ ਹੋਇਆ ਕਿਉਂਕਿ ਹੁਣ ਉਹ ਸੈਟਰਡੇ ਦੇ ਹਿਸਾਬ ਨਾਲ ਸੈਟਰਡੇ ਨੂੰ ਉਨੀਆਂ, ਅ, ਸ਼ਨੀਚਰਵਾਰ ਨੂੰ ਉਨੀਆਂ ਨਵੀਆਂ ਲਿਸਟਿੰਗਾਂ ਨਹੀਂ ਆਉਂਦੀਆਂ। ਤੇ ਪਰ ਅਸੀਂ ਇਹ ਸ਼ਨ- ਸ਼ਨ- ਅੱਜ ਦਾ ਹੀ ਸਨੈਪਸ਼ਾਟ ਤੁਹਾਨੂੰ ਦਿਖਾ ਰਹੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਨੌਂ ਸੌ ਤੇਰਾਂ ਨਵੀਆਂ ਲਿਸਟਿੰਗਾਂ ਆਈਆਂ, ਨੱਬੇ ਬੈਕ ਔਨ the market ਆਈਆਂ ਤੇ ਅੱਠ ਸੌ ਅਠਤਾਲੀ ਪ੍ਰਾਪਰਟੀਆਂ ਦੀ ਪ੍ਰਾਈਸ ਘਟੀ। ਅ, ਜਿਵੇਂ ਤੁਹਾਨੂੰ ਦੱਸਿਆ ਵੀ ਐਡਜਸਟਮੈਂਟ ਕਰਨੀਆਂ ਬਹੁਤ ਜ਼ਰੂਰੀ ਨੇ। ਅੱਠ ਸੌ ਅਠਤਾਲੀ ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, ਚੌਵੀ ਦੀ ਪ੍ਰਾਈਸ ਵਧੀ, ਚਾਰ ਸੌ ਚੁਰੰਜਾ ਪ੍ਰਾਪਰਟੀਆਂ ਪੈਂਡਿੰਗ ਹੋਈਆਂ, ਚਾਰ ਸੌ ਸੈਂਤੀ ਪ੍ਰਾਪਰਟੀ ਸੋਲਡ ਹੋਈਆਂ। ਹੁਣ ਇਹ ਅੱਧ ਦਾ ਹੀ ਫਰਕ ਪੈ ਗਿਆ ਨਾ, ਕਿੱਥੇ ਨੌਂ ਸੌ ਤੇਰਾਂ, ਕਿੱਥੇ ਚਾਰ ਸੌ ਸੈਂਤੀ। ਐਕਸਪਾਇਰਡ ਇੱਕ ਸੌ ਪੰਜ ਪ੍ਰਾਪਰਟੀਆਂ ਐਕਸਪਾਇਰ ਹੋਈਆਂ, ਦੋ ਪ੍ਰਾਪਰਟੀ ਵਿਡਰਾਨ ਹੋਈਆਂ, ਦੋ ਸੌ ਅੱਸੀ ਪ੍ਰਾਪਰਟੀਆਂ ਜਿਹੜੀਆਂ ਸੀਗੀਆਂ ਟਰਮੀਨੇਟ ਹੋਈਆਂ, ਜਿਹੜੀਆਂ ਕਿ ਮਾਰਕੀਟ ਦੇ ਵਿੱਚੋਂ ਨਿਕਲ ਚੁੱਕੀਆਂ ਨੇ। ਬਾਕੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਰੀਅਲ ਐਸਟੇਟ ਬਾਰੇ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਰੀਅਲ ਐਸਟੇਟ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦਾ ਜ਼ਰੂਰ ਤੁਹਾਨੂੰ ਅ, ਦੱਸ ਦੇਣਾ ਚਾਹੁੰਦਾ, ਜਿੰਨੇ ਵੀ ਮੇਰੇ ਕਲਾਇੰਟ ਨੇ, ਤੁਸੀਂ ਉਹਨਾਂ ਨਾਲ ਕਿਸੇ ਨਾਲ ਵੀ ਗੱਲ ਕਰਕੇ ਕਿਤੇ ਦੇਖ ਲਿਓ ਕਿ ਜਿਹੜੀ ਸਲਾਹ ਹੁੰਦੀ ਆ ਮੌਕੇ ਦੀ, ਉਹ ਬਹੁਤ ਜ਼ਿਆਦਾ ਫਰਕ ਪਾਉਂਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਵੀ ਰੀਅਲਟਰ ਇਹ ਨਹੀਂ ਕਹਿ ਸਕਦਾ ਕਿ ਉਹ ਸੌ ਪਰਸੈਂਟ ਸਕਸੈਸਫੁਲ ਆ।
ਵੀ ਸੌ ਪਰਸੈਂਟ ਜਿਹੜੀ ਚੀਜ਼ ਨੂੰ ਵੀ ਹੱਥ ਪਾਉਂਦੇ ਆ, ਉਹਨੂੰ ਸਿਰੇ ਚਾੜ੍ਹ ਦਿੰਦੇ ਆ। ਇਹ ਇਹ ਬਿਲਕੁਲ ਵੀ ਹੋ ਨਹੀਂ ਸਕਦਾ। ਕਿਤੇ ਨਾ ਕਿਤੇ ਹਰ ਇੱਕ ਰਿਅਲਟਰ ਆ ਜਿਹੜਾ, ਕਿਤੇ ਨਾ ਕਿਤੇ ਉਹ ਅ, ਮਤਲਬ ਕਿ ਉਹਨੂੰ ਸੈਟਬੈਕਸ ਹੁੰਦੇ ਆ। ਇਹ ਨਹੀਂ ਕੋਈ ਅ, ਸਾਡੇ ਇਹ it's part of our business, ਸਾਡੇ ਬ- ਅ, ਜਿਹੜਾ ਬਿਜ਼ਨਸ ਦਾ ਇੱਕ ਹਿੱਸਾ ਵਾ। ਪਰ ਇਹਦੇ ਚ ਜਿਹੜੇ ਜ਼ਿਆਦਾਤਰ ਰਿਅਲਟਰ ਕਿਵੇਂ ਸਹੀ ਸਲਾਹ ਦੇ ਕੇ ਤੁਹਾਡੇ ਕੰਮ ਨੂੰ ਸਿਰੇ ਚਾੜ੍ਹਦੇ ਆ, ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦਾ। ਅ, ਅਸੀਂ ਵੀ ਆਪਣੇ ਕਲਾਇੰਟਸ ਨੂੰ, ਜਿਨ੍ਹਾਂ ਨੂੰ ਘਰ ਲੈ ਕੇ ਦਿੰਨੇ ਆ ਜਾਂ ਜਿਨ੍ਹਾਂ ਨੂੰ ਉਹ ਓਨਾ ਚਿਰ ਨਹੀਂ ਅਸੀਂ ਸਟੈਪ ਲੈਣ ਦਿੰਦੇ, ਉਹਨਾਂ ਨੂੰ ਗਾਈਡ ਕਰਦੇ ਆ ਤਾਂ ਕਿ ਜਿੱਥੇ ਸਹੀ ਟਾਈਮ ਦੇ ਉੱਪਰ ਹੀ ਅਸੀਂ ਉਹਨਾਂ ਦੀ ਹੈਲਪ ਕਰ ਸਕੀਏ। ਮਾਰਕੀਟ ਦੇ ਆਪਦੇ ਚੈਲੰਜਸ ਹੈ ਨੇ, ਸੈਲਰਸ ਵਾਸਤੇ ਅਲੱਗ ਹੈ ਨੇ, ਬਾਇਰਸ ਵਾਸਤੇ ਅਲੱਗ ਹੈ ਨੇ। ਪਰ ਜਦੋਂ ਤੁਹਾਨੂੰ ਜੇ ਤੁਹਾਨੂੰ ਗਾਈਡੈਂਸ ਦੀ ਜ਼ਰੂਰਤ ਹੈ, ਸਾਨੂੰ ਜ਼ਰੂਰ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।